ਦੇ ਅਸਤੀਫੇ ਦੇ ਦੇਣ। ਐਮਐਸਪੀ ਤਾਂ ਕੀ ਦੇਣਾ ਸੀ? ਇਹ ਉਹ ਜਮਾਤ ਹੈ ਜਿਨ੍ਹਾਂ ਨੇ ਉਤਸ਼ਾਹਿਤ ਕਰਕੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਔਰ ਬਕਾਇਦਾ ਸਾਡੇ ਸ਼ੰਭੂ ਬੈਰੀਅਰ ਤੇ, ਬਾਰਡਰਾਂ ਤੇ ਉਤਸ਼ਾਹਿਤ ਕਰਕੇ ਕਹਿਤਾ ਸੀ ਕਿਸਾਨ ਦੀ ਲੜਾਈ ਲੜਾਂਗੇ। ਅੱਜ ਇਹ ਉਹ ਜਮਾਤ ਬਕਾਇਦਾ ਪਿੱਠ ਛੁਰਾ ਮਾਰ ਕੇ, ਟਰਾਲੀਆਂ ਚੋਰੀਆਂ ਕਰਕੇ, ਪੁਲਿਸ ਦੇ ਰਾਤ ਨੂੰ ਬਕਾਇਦਾ ਮੁਲਾਜ਼ਮ ਭੇਜ ਕੇ ਬਕਾਇਦਾ ਜੋ ਸਲੂਕ ਕੀਤਾ ਕਿਸਾਨਾਂ ਨਾਲ, ਆਪਾਂ ਸਾਰੇ ਹੀ ਜਾਣਦੇ ਹਾਂ। ਔਰ ਧੰਨਵਾਦ ਹੈ ਸਾਡੇ ਆਲ ਇੰਡੀਆ ਕਿਸਾਨ ਦੇ ਚੇਅਰਮੈਨ ਸਾਹਿਬ ਸੁਖਪਾਲ ਖਹਿਰਾ ਸਾਹਿਬ ਵੀ ਸਾਡੇ ਵਿੱਚ ਹਾਜ਼ਰ ਹੋਏ ਹਨ। ਕਾਂਗਰਸ ਪਾਰਟੀ ਦੇ ਜੋ ਸ਼ਾਸਨ ਸੀ, ਵੜਿੰਗ ਸਾਹਿਬ ਬੈਠੇ ਹਨਗੇ, ਜਦ ਗੁਲਾਬੀ ਸੁੰਡੀ ਬਠਿੰਡੇ ਮਾਨਸੇ ਲੱਗੀ, ਉਦੋਂ 17,000 ਰੁਪਇਆ ਮੁਆਵਜ਼ਾ ਦਿੱਤਾ, ਜਿਹੜਾ ਇਤਿਹਾਸਿਕ ਤੌਰ ਤੇ ਸਭ ਤੋਂ ਵੱਧ ਸੀ, ਔਰ 10% ਚੁਕਾਈ ਡੀਬੀਟੀ ਦੇ ਤਹਿਤ ਕਿਸਾਨਾਂ ਦੇ ਖਾਤਿਆਂ 'ਚ ਭੇਜੀ, ਚੁਕਾਈ ਦੇ ਲੇਬਰ ਦੇ ਖਾਤਿਆਂ 'ਚ ਪਹੁੰਚੀ। ਔਰ 407 ਨੌਕਰੀ ਦੇ ਸਾਧਨ ਕਿਸਾਨ ਵੀਰਾਂ ਨੂੰ ਦਿੱਤੇ, ਜਿਨ੍ਹਾਂ ਨੇ ਸ਼ਹਾਦਤ ਦੇ ਕੇ ਆਪਣੀ ਕਿਸਾਨੀਅਤ, ਆਪਣੀ ਪਛਾਣ ਔਰ ਪੰਜਾਬ ਦਾ ਵਜੂਦ ਬਰਕਰਾਰ ਰੱਖਿਆ। ਔਰ 5-5 ਲੱਖ ਰੁਪਏ ਦੀ ਰਾਸ਼ੀ ਦਿੱਤੀ ਸਹਾਰੇ ਦੇ ਰੂਪ ਪੰਜਾਬ ਸਰਕਾਰ, ਕਾਂਗਰਸੀ ਸਰਕਾਰ ਨੇ, ਤਾਂ ਕਿ ਕਿਸਾਨਾਂ ਨੂੰ ਅਸੀਂ ਜਾਗਰਿਤ ਰੱਖ ਸਕੀਏ ਔਰ ਕਿਸਾਨਾਂ ਦਾ ਦਰਦ ਸਮਝ ਕੇ ਉਹਨਾਂ ਨੂੰ ਮਜ਼ਬੂਤੀ ਦੇ ਰਾਹ 'ਚ ਪਾ ਸਕੀਏ। ਅੱਜ ਇਹ ਉਹ ਜਮਾਤ ਜਿਹੜੀ ਢਿੱਡ ਤੁਹਾਡੇ ਚੁਟਕਲਿਆਂ ਦੇ ਤਹਿਤ ਭਰਦੀ ਹੈ, ਕਹਿੰਦੇ ਸੀ ਐਮਐਸਪੀ ਚੁਟਕਲੀ ਨਾਲ ਦੇ ਦਾਂਗੇ। ਅੱਜ ਕਿਸਾਨਾਂ ਨੂੰ ਪਿਸਾਣ ਤੇ ਲੱਗੀ ਹੈ, ਕੁੱਟਣ ਤੇ ਲੱਗੀ ਹੈ ਔਰ ਲੈਂਡ ਪੂਲਿੰਗ ਐਕਟ ਦੇ ਤਹਿਤ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਦੀ ਜ਼ਮੀਨਾਂ ਖੋਹ ਕੇ ਆਪਣੇ ਢਿੱਡ ਭਰ ਲਈਏ। ਤਾਂ ਮੇਰੀ ਹੱਥ ਜੋੜ ਕੇ ਪ੍ਰਾਰਥਨਾ ਹੈ ਤੁਹਾਨੂੰ ਸਾਰਿਆਂ ਨੂੰ, ਜਿਵੇਂ ਸਿੱਧੂ ਸਾਹਿਬ ਨੇ ਆਖਿਆ, ਸਾਧੂ ਸਿੰਘ ਜੀ ਖੜੇ ਹਨ, ਗੁਰਕੀਰਤ ਕੋਟਲੀ ਸਾਹਿਬ ਆਏ ਹਨ, ਮੇਰੇ ਵੱਡੇ ਭਰਾ ਨਾਗਰਾ ਸਾਹਿਬ ਵੀ ਸਾਡੇ ਵਿੱਚ ਹਾਜ਼ਰ ਹੋਏ ਹਨਗੇ, ਸਾਰੀ ਲੀਡਰਸ਼ਿਪ, ਕੁਲਦੀਪ ਜੀ ਔਰ ਸਾਡੇ ਬਾਕੀ ਕੋਈ ਸਾਡੇ ਲੀਡਰ ਨਾ ਰਹਿ ਜਾਣ, ਸਾਡੇ ਜਿਹੜੀ ਕਾਂਗਰਸ ਪਾਰਟੀ ਦੀ ਮਾਂ ਹੈ ਸੰਦੀਪ ਜੀ, ਹਰਮਿੰਦਰ ਗਿੱਲ ਸਾਹਿਬ ਔਰ ਬਕਾਇਦਾ ਡਾਕਟਰ ਅਮਰ ਸਿੰਘ ਦੇ ਸਾਹਿਬਜ਼ਾਦੇ ਲਾਡਲੇ ਸੁਪੁੱਤਰ ਕਾਮਿਲ ਅਮਰ ਸਿੰਘ ਜੀ, ਸਮੁੱਚੀ ਸਾਡੀ ਲੀਡਰਸ਼ਿਪ ਹੈ ਤੁਹਾਡੇ ਨਾਲ ਹਮਦਰਦੀ ਦੇ ਰੂਪ 'ਚ ਖੜੀ ਹੈ ਔਰ ਤੁਹਾਡਾ ਕੋਟਨ ਕੋਟ ਧੰਨਵਾਦ ਕਰਦੀ ਹੈ। ਤੁਸੀਂ ਐਡੀ ਵੱਡੀ ਤਾਦਾਦ 'ਚ, ਸਹੀ ਫਰਮਾਇਆ ਪ੍ਰਧਾਨ ਜੀ ਨੇ ਕਿ ਜਿਹੜਾ ਇਨਸਾਨ ਆਪਣੀ ਬਰਸਾਤ 'ਚ ਨਹੀਂ ਬਹਿ ਸਕਦਾ, ਉਹ ਕਿਸਾਨਾਂ ਦਾ ਦਰਦ ਨਹੀਂ ਸਮਝ ਸਕਦਾ। ਆਪਾਂ ਸਾਰੇ ਕਿਤੇ ਨਾ ਕਿਤੇ ਕਿਸਾਨੀ ਪਰਿਵਾਰਾਂ ਨਾਲ ਜੁੜੇ ਆ ਔਰ ਜੇ ਕਿਸਾਨ ਬਚੂਗਾ ਤਾਂ ਪੰਜਾਬ ਬਚੂਗਾ। ਔਰ ਇਹ ਲੜਾਈ ਕਾਂਗਰਸ ਪਾਰਟੀ ਤੁਹਾਡੇ ਨਾਲ ਡਟ ਕੇ ਪ੍ਰਧਾਨਗੀ ਦੀ ਅਗਵਾਈ ਹੇਠ ਲਗਾਤਾਰ ਲੜਦੀ ਰਹੂਗੀ, ਤਾਂ ਕਿ ਗਾਹਾਂ ਨੂੰ ਸਾਡਾ ਕਿਸਾਨੀਅਤ ਨੂੰ ਬਰਕਰਾਰ ਰੱਖ ਸਕੇ ਔਰ ਪੰਜਾਬ ਦੀ ਪਛਾਣ ਤੇ ਵਜੂਦ ਨੂੰ ਅਸੀਂ ਬਚਾ ਸਕੀਏ। ਔਰ ਸਾਥੀਓ, ਪ੍ਰਧਾਨ ਜੀ ਨੇ ਜ਼ਿਕਰ ਕੀਤਾ ਕਿ ਬੜੇ ਸੰਖੇਪ ਲਫ਼ਜ਼ਾਂ 'ਚ ਕਹਿਣਾ ਹੈ, ਤਾਂ ਮੈਂ ਸਮਾਂ ਪਹਿਲਾਂ ਹੀ ਅੱਗੇ ਬਹੁਤ ਲੈ ਗਿਆ। ਆਓ, ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਅਹਿਸਾਸ ਕਰਾ ਦਈਏ।
ਅੱਜ ਇੱਕ ਮੁੰਡਾ ਮੈਨੂੰ ਉਰੇ ਮਿਲਿਆ, ਕਹਿੰਦਾ, "ਆਹ ਦੇਖੋ ਜੀ, ਕੀ ਕਹਿੰਦਾ ਸੀਐਮ।" ਮੈਂ ਕਿਹਾ, "ਭਾਈ, ਪੰਜਾਬ ਝੂਠ ਬੋਲ ਕੇ ਹਲੇ ਥੱਕਿਆ ਨਹੀਂ।" ਤਾਂ ਤੁਸੀਂ ਸਾਰਿਆਂ ਨੇ ਅਹਿਸਾਸ ਕਰਾਣਾ ਹੈ, ਕਿਉਂਕਿ ਇਹਨਾਂ ਦੇ ਪੱਲੇ ਕੁਛ ਨਹੀਂ ਹੈ ਸਿਵਾਏ ਤੁਹਾਡੇ ਲੋਕਾਂ ਦੇ ਢਿੱਡ ਚੁਟਕਲਿਆਂ ਨਾਲ ਸੁਣਾ ਸੁਣਾ ਕੇ ਭਰਨ ਦੇ ਸਿਵਾਏ। ਪੰਜਾਬ 'ਚ ਆਪਾਂ ਸਾਰੇ ਹੀ ਜਾਣੂ ਹਾਂ, ਪੰਜਾਬ ਦਾ ਇਤਿਹਾਸ ਰਿਹਾ ਹੈ। ਆਪਾਂ ਸਾਰੇ ਹੀ ਜਾਣਕਾਰ ਹਾਂ, ਚਾਹੇ ਉਹ ਮੁਗਲਾਂ ਦਾ ਰਾਜ ਸੀ, ਪੰਜਾਬ ਉਸ ਦੇ ਖਿਲਾਫ ਸੀ। ਚਾਹੇ ਅੰਗਰੇਜ਼ਾਂ ਦਾ ਰਾਜ ਆਇਆ ਸੀ, ਸਭ ਤੋਂ ਪਹਿਲਾਂ ਪੰਜਾਬੀਆਂ ਨੇ ਸ਼ਹਾਦਤ ਦਿੱਤੀ ਸੀ। ਚਾਹੇ ਕੋਈ ਵੀ ਦਿੱਲੀ ਦੀ ਸਰਕਾਰ ਸੀ, ਜੇ ਪੰਜਾਬ ਨਾਲ ਵਿਤਕਰਾ ਕੀਤਾ ਸੀ, ਤਾਂ ਪੰਜਾਬ ਦੇ ਲੋਕਾਂ ਨੇ ਸਭ ਤੋਂ ਪਹਿਲਾਂ ਉਸ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ ਸੀ। ਅੱਜ ਸਮਾਂ ਆ ਗਿਆ ਹੈ, ਤਕੜੇ ਹੋ ਕੇ ਇਹ ਸਰਕਾਰ ਨੂੰ ਅਹਿਸਾਸ ਕਰਾ ਦਈਏ, ਨਾ ਅਸੀਂ ਪਾਸ ਹੋਣ ਦੇਣਾ ਔਰ ਇਹਦੇ ਖਿਲਾਫ ਮੁਜ਼ਾਹਰੇ ਬਰਕਰਾਰ ਰਹਿਣਗੇ ਔਰ ਅਸੀਂ ਕਿਸਾਨਾਂ ਦੀ ਹਮਦਰਦੀ ਦੇ ਤਹਿਤ ਕਿਸਾਨਾਂ ਨਾਲ ਖੜੇ ਰਵਾਂਗੇ ਔਰ ਕਿਸਾਨਾਂ ਨੂੰ ਬਚਾਵਾਂਗੇ ਔਰ ਕਿਸਾਨਾਂ ਦੇ ਨਾਲ ਲੜਾਈ ਲੜਾਂਗੇ, ਜਿਵੇਂ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਲੜੀ ਸੀ। ਔਰ ਕਾਂਗਰਸ ਪਾਰਟੀ ਇਕਲੌਤੀ ਪਾਰਟੀ ਹੈ, ਜਿਸ ਪਾਰਟੀ ਨੇ ਜੇ ਮਾਮਜਾ ਦਿੱਤਾ ਹੈ ਤਾਂ ਕਾਂਗਰਸ ਨੇ ਦਿੱਤਾ ਹੈ, ਜੇ ਬਕਾਇਦਾ ਕਰਜ਼ੇ ਮਾਫ ਕੀਤੇ ਹੈ ਤਾਂ ਕਾਂਗਰਸ ਪਾਰਟੀ ਨੇ ਕੀਤੇ ਹੈ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹਿੰਦੁਸਤਾਨ ਦਾ ਕਿਸਾਨ ਦਾ ਕਰਜ਼ਾ ਮਾਫ ਕੀਤਾ ਹੈ, ਡਾਕਟਰ ਮਨਮੋਹਨ ਸਿੰਘ ਨੇ, ਉਹ ਵੀ ਕਾਂਗਰਸ ਦਾ ਦੇਸ਼ ਦਾ ਪ੍ਰਧਾਨ ਮੰਤਰੀ ਸੀ। ਔਰ ਆਪਾਂ ਰਲ ਕੇ ਪੰਜਾਬ ਦੀ ਕਿਸਾਨੀਅਤ ਨੂੰ ਬਚਾਈਏ ਔਰ ਪੰਜਾਬ ਨੂੰ ਮਜ਼ਬੂਤੀ ਦੀ ਲੀਹਾਂ ਤੇ ਲਿਜਾਣ ਲਈ ਤਕੜੇ ਹੋ ਕੇ ਇੱਕ ਦੂਜੇ ਦੀ ਬਾਹਾਂ ਬਣ ਕੇ ਪ੍ਰਧਾਨ ਜੀ ਨਾਲ ਲੱਗ ਕੇ ਪੰਜਾਬ ਦਾ ਭਵਿੱਖ ਬਚਾਉਣ ਦਾ ਉਪਰਾਲਾ ਕਰੀਏ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤਕੜੇ ਹੋ ਕੇ ਆਪਾਂ ਲੜਾਈ ਨੂੰ ਬਰਕਰਾਰ ਰੱਖਦੇ ਹੋਏ 1.5 ਸਾਲ ਚ ਇਹਨਾਂ ਨੂੰ ਅਹਿਸਾਸ ਕਰਾ ਦਾਂਗੇ, ਆਉਣ ਵਾਲੀ ਸਰਕਾਰ ਤੁਹਾਡੇ ਮਾਧਿਅਮ ਦੇ ਜ਼ਰੀਏ ਕਾਂਗਰਸ ਦੀ ਸਰਕਾਰ ਬਣਨੀ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
Thank you ਕਾਕਾ ਜੀ। ਮੈਂ ਸਾਹਮਣੇ ਜਗਰੂਪ ਸਿੰਘ ਜੀ ਬੇਨਤੀ ਕਰਨ ਲੱਗਿਆ, ਸਾਰੇ ਬਹਿ ਜਾਓ ਯਾਰ, ਪਿੱਛੇ ਬੰਦੇ ਬੈਠੇ ਆ, ਤੁਸੀਂ ਬਹਿ ਜਾਓ। ਡਾਕਟਰ ਸਾਹਿਬ ਆ ਜਾਓ। ਔਰ ਹੋਰ ਸਾਡੇ ਆਲ ਇੰਡੀਆ ਕਿਸਾਨ ਸੈੱਲ ਦੇ ਪ੍ਰਧਾਨ, ਮੇਰੇ ਵਿਧਾਨ ਸਭਾ ਦੇ ਪੁਰਾਣੇ ਸਾਥੀ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਤੁਹਾਡਾ ਵਿਚਾਰ ਸਾਂਝੇ ਕਰਨਗੇ। ਉਸ ਤੋਂ ਪਹਿਲਾਂ ਮੈਂ ਸਰਦਾਰ ਕੁਲਜੀਤ ਸਿੰਘ ਨਾਗਰਾ, ਸਾਬਕਾ ਐਮਐਲਏ ਫਤਿਹਗੜ੍ਹ ਸਾਹਿਬ, ਜੀਤੀ ਪਟਿਆਲਾ ਜੀ, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਮੋਹਾਲੀ, ਚੀਮਾ, ਨਵਤੇਜ ਚੀਮਾ ਜੀ ਕਪੂਰਥਲੇ ਤੋਂ, ਨਰਿੰਦਰ ਵਡਾਲਾ ਜੀ ਤੇ ਸਾਡੇ ਸਾਰੇ ਸਾਥੀ, ਮੈਂ ਹੌਲੀ ਹੌਲੀ ਸਾਰਾ ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਤੇ ਉਹ ਮੇਰੇ ਛੋਟਾ ਵੀਰ ਤੇ ਜਿੰਨੇ ਵੀ ਸਾਥੀ ਨੇ, ਸਾਰਾ ਇਕੱਲੇ ਦਾ ਨਾਮ ਲਊਂਗਾ।
ਚੀਮਾ ਵੀ ਆਇਆ।
ਤੇ ਮੈਂ ਹੁਣ ਖਹਿਰਾ ਸਾਹਿਬ ਨੂੰ ਬੇਨਤੀ ਕਰਨਾ, ਸਾਰੇ ਸਮੇਂ ਦਾ ਧਿਆਨ ਰੱਖੋ। ਸਾਡੇ ਬੌਬੀ ਜੀ, ਜਿਹੜੇ ਕਿ ਪੰਜਾਬ ਦੇ ਪ੍ਰਧਾਨ ਨੇ ਕਿਸਾਨ ਸੈੱਲ ਦੇ, ਉਹ ਵੀ ਆਏ ਨੇ। ਆਓ ਜੀ ਖਹਿਰਾ ਸਾਹਿਬ।
ਕਾਂਗਰਸ ਪਾਰਟੀ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਸਤਿਕਾਰਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ, ਸਾਡੇ ਜਿਹੜੇ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਸਕੱਤਰ ਇੰਚਾਰਜ ਨੇ ਪੰਜਾਬ ਦੇ ਰਵਿੰਦਰ ਡਲਵੀ ਜੀ, ਮੇਰੇ ਨਾਲ ਇੱਧਰ ਖੱਬੇ ਹੱਥ ਮੇਰੇ ਪੁਰਾਣੇ ਮਿੱਤਰ ਅਜ਼ੀਜ਼ ਸਰਦਾਰ ਬਲਬੀਰ ਸਿੰਘ ਜੀ ਸਿੱਧੂ ਸਾਹਿਬ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਮੋਹਾਲੀ ਦੇ ਪਟਿਆਲਾ ਸਾਹਿਬ, ਮਹਿਲਾ ਦੇ ਪ੍ਰਧਾਨ ਸਾਹਿਬ, ਯੂਥ ਦੇ ਪ੍ਰਧਾਨ ਸਾਹਿਬ, ਐਨਐਸਯੂਆਈ ਦੇ ਪ੍ਰਧਾਨ ਸਾਹਿਬ, ਹੋਰਨਾਂ ਡਿਪਾਰਟਮੈਂਟਾਂ ਦੇ ਪ੍ਰਧਾਨ ਸਾਹਿਬ ਔਰ ਮੇਰੇ ਪਿੱਛੇ ਨਾਲ ਜਿਹੜੇ ਖੜੇ ਨੇ ਸਾਰੇ ਸਹਿਯੋਗੀ। ਮੈਂ ਸਮਾਂ ਹੀ ਬਚਾਉਣਾ ਚਾਹੁੰਦਾ, ਸਮਾਂ। ਮੇਰੇ ਸਾਰੇ ਸਤਿਕਾਰਯੋਗ ਮੇਰੇ ਤੋਂ ਵੱਡੇ ਨੇ ਸਾਰੇ, ਮੇਰੇ ਤੋਂ ਸਾਰੇ ਪਾਰਟੀ ਵਿੱਚ ਸੀਨੀਅਰ ਨੇ, ਉਹਨਾਂ ਸਾਰਿਆਂ ਦੀ ਮੈਂ ਹਾਜ਼ਰੀ ਤੁਹਾਡੇ ਸਨਮੁਖ ਲਵਾਉਣਾ। ਔਰ ਹੁਣ ਮੈਂ ਤੁਹਾਨੂੰ ਸਿਰਫ ਫਤਿਹ ਪ੍ਰਵਾਨ ਕਰਨੀ ਸਭ ਤੋਂ ਪਿਆਰ ਨਾਲ। ਪਹਿਲਾਂ ਆਪਾਂ ਸ਼ੁਰੂਆਤ ਕਰਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਦੀ ਪੰਜਾਬ ਦੇ ਵਿੱਚ ਕਦੀ ਸੁਣਿਆ ਸੀਗਾ ਕਿ ਜ਼ਿਮੀਂਦਾਰਾਂ ਦੀ, ਜੱਟਾਂ ਦੀ, ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੇ ਉੱਤੇ ਡਾਕਾ ਮਾਰੂ ਸਰਕਾਰ ਆਪਣੀ ਚੁਣੀ ਹੋਈ? ਕਿਸੇ ਸਰਕਾਰ ਨੇ, ਮਗਰਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਹੋਣਗੀਆਂ, ਲੇਕਿਨ ਇਸ ਵੱਡੇ ਪੈਮਾਨੇ ਤੇ ਕਿਸੇ ਨੇ ਪੰਜਾਬ ਦੀ ਜ਼ਮੀਨ ਉੱਪਰ ਹਮਲਾ ਨਹੀਂ ਕੀਤਾ ਸੀਗਾ। ਇਹ ਪੰਜਾਬ ਦੀ ਜ਼ਮੀਨ ਤੇ ਹਮਲਾ ਨਹੀਂਗਾ, ਇਹ ਸਾਡੀ ਜ਼ਿਹਨੀਅਤ ਤੇ ਹਮਲਾ ਵਾ, ਸਾਡੀ ਸੋਚ ਤੇ, ਸਾਡੀ ਹੋਂਦ ਤੇ, ਸਾਡੇ ਕਿੱਤੇ ਤੇ, ਸਾਡੇ ਵਕਾਰ ਤੇ। ਹੁਣ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਕਿ ਆਹ ਜਿਹੜੇ ਬਾਹਰੋਂ ਆਣ ਕੇ ਬੰਦੇ ਸਾਡੇ ਤੇ ਰਾਜ ਕਰ ਰਹੇ ਨੇ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ, ਨਾ ਆਸਥਾ ਹੈ, ਨਾ ਉਹਨਾਂ ਨੂੰ ਪੰਜਾਬ ਵਿੱਚ ਕੋਈ ਭਰੋਸਾ, ਕੀ ਅਸੀਂ ਇਹ ਜ਼ਮੀਨ ਇਹਨਾਂ ਨੂੰ ਲੈਣ ਦਿਆਂਗੇ? ਇਹ ਫੈਸਲਾ ਕਰਨ ਵਾਸਤੇ ਅੱਜ ਕਾਂਗਰਸ ਪਾਰਟੀ ਨੇ ਮੋਹਾਲੀ 'ਚ ਧਰਨਾ ਦਿੱਤਾ ਵਾ। ਪੰਜਾਬ ਕਾਹਦੇ ਲਈ ਜਾਣਿਆ ਜਾਂਦਾ? ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹਾਦਤਾਂ, ਖੂਨ ਡੁੱਲਿਆ ਇਸ ਧਰਤੀ ਤੇ। ਔਰ ਇਸ ਤੋਂ ਬਾਅਦ ਜਾਣਿਆ ਜਾਂਦਾ ਜ਼ਰਖੇਜ਼ ਮਿੱਟੀ ਲਈ, ਜਿਹੜੀ ਮਿੱਟੀ ਸ਼ਾਇਦ ਦੁਨੀਆ 'ਚ ਇਹਦੇ ਮੁਕਾਬਲੇ ਦਾ ਕੋਈ ਇੱਕ ਅੱਧਾ ਜਿਹੜਾ ਰਕਬਾ ਹੋਵੇਗਾ ਕੈਲੀਫੋਰਨੀਆ ਵਰਗਾ, ਉਦਾਂ ਦੀ ਜ਼ਮੀਨ ਖੇਤੀ ਲਈ, ਐਗਰੇਰੀਅਨ ਸਟੇਟ, ਐਗਰੇਰੀਅਨ ਇਕਨੋਮੀ। ਤੇ ਜਿਹੜੀ ਸਾਡੀ ਇਕਨੋਮੀ ਹੈ, ਕਹਿੰਦੇ ਅਸੀਂ ਉਹੀ ਖਤਮ ਕਰਨੀ ਆ। ਔਰ ਰਕਬਾ ਵੀ ਕੋਈ ਛੋਟਾ ਮੋਟਾ ਨਹੀਂ, ਚਲੋ ਕੋਈ ਇੰਡਸਟਰੀ ਲਾਉਣੀ ਆ, ਕੋਈ ਹਾਈਵੇ ਕੱਢਣਾ ਵਾ, ਕੋਈ ਛੋਟਾ ਮੋਟਾ ਰਕਬਾ ਤੁਸੀਂ ਲੈ ਸਕਦੇ ਹੋ। ਲਗਭਗ 65-70 ਹਜ਼ਾਰ ਏਕੜ ਜ਼ਮੀਨ, ਲੁਧਿਆਣਾ 25,000 ਏਕੜ, ਬਾਕੀ ਸਾਰੇ ਸ਼ਹਿਰਾਂ ਦੇ ਵਿੱਚ ਆ ਖੜੇ ਬਰਨਾਲੇ ਵਾਲੇ, ਅੰਮ੍ਰਿਤਸਰ, ਤਰਨਤਾਰਨ ਵਾਲੇ, ਸਾਰਿਆਂ ਸ਼ਹਿਰਾਂ 'ਚ ਅਰਬਨ ਸਟੇਟ, ਇੰਡਸਟਰੀਅਲ ਸਟੇਟ ਦੇ ਨਾਮ ਤੇ ਤੁਹਾਡੇ ਉੱਤੇ ਹਮਲਾ ਕੀਤਾ ਜਾ ਰਿਹਾ। ਅੱਜ ਪਹਿਲੀ ਗੱਲ ਤਾਂ ਇੱਕ ਅੱਛੀ ਤਰ੍ਹਾਂ ਸਮਝੋ, ਇਹ ਆਮ ਆਦਮੀ ਪਾਰਟੀ ਕੋਈ ਆਮ ਆਦਮੀ ਪਾਰਟੀ ਨਹੀਂ ਗੀ ਮੇਰੇ ਵੀਰੋ, ਇਹ ਅਮੀਰ ਆਦਮੀ ਪਾਰਟੀ ਆ। ਇਹਨਾਂ ਦੇ ਬੰਦੇ ਦੇਖੋ, ਆਹ ਤੁਹਾਡਾ ਮੋਹਾਲੀ ਵਾਲਾ ਕੁਲਵੰਤ, ਇਹ ਤੁਹਾਨੂੰ ਲੱਗਦਾ ਕੋਈ ਆਮ ਹੈ?
ਇਹ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਐਸਟੇਟ ਮਾਫੀਆ ਚਲਾਉਂਦਾ ਮੇਰੇ ਵੀਰੋ। ਆਹ ਜਿਹੜਾ ਹੁਣ ਮਿਨਿਸਟਰ ਬਣਿਆ, ਕੀ ਨਾਂ, ਸੰਜੀਵ ਅਰੋੜਾ, ਤੁਹਾਨੂੰ ਲੱਗਦਾ ਉਹ ਆਮ ਆਦਮੀ ਆ? ਉਹਦਾ ਘੱਟੋ ਘੱਟ ਨਹੀਂ ਤਾਂ 25-30 ਹਜ਼ਾਰ ਦਾ ਰੀਅਲ ਐਸਟੇਟ ਦਾ ਲੁਧਿਆਣਾ ਤੇ ਦਿੱਲੀ ਵਿੱਚ ਕਾਰੋਬਾਰ ਆ। ਔਰ ਇਸ ਤਰ੍ਹਾਂ ਨਾਲ ਲਵਲੀ ਯੂਨੀਵਰਸਿਟੀ, ਅਸ਼ੋਕ ਮਿੱਤਲ, ਤੁਹਾਨੂੰ ਲੱਗਦਾ ਆਮ ਆਦਮੀ ਆ? ਉਹਦਾ ਮੇਰਾ ਖਿਆਲ ਹੈ ਕੱਲੀ ਯੂਨੀਵਰਸਿਟੀ ਲੁਧਿਆਣੇ ਆ, ਜਲੰਧਰ ਵਾਲੀ, ਉਹ ਘੱਟੋ ਘੱਟ ਨਹੀਂ ਤਾਂ 25-30 ਹਜ਼ਾਰ ਕਰੋੜ ਦੀ ਮਲਕੀਅਤ ਆ, ਸ਼ਾਇਦ 1000-1200 ਕਿੱਲੇ ਵਿੱਚ ਯੂਨੀਵਰਸਿਟੀ ਆ। ਇਹ ਆਮ ਆਦਮੀ ਨੇ? ਆ ਡਾਕਟਰ ਨਿੱਜਰ ਜਿਹੜਾ ਭੋਲਾ ਭਾਲਾ ਸ਼ਕਲੋਂ ਦੇਖਣ ਵਾਲਾ, ਉਹ ਇੱਕ ਵੱਡੇ ਹੋਟਲ ਤੇ ਵੱਡੇ ਵੱਡੇ ਹਸਪਤਾਲਾਂ ਦਾ ਮਾਲਕ ਆ। ਇਹਨਾਂ ਚੋਂ ਕਿਹੜਾ ਆਮ ਆਦਮੀ ਆ ਮੇਰੇ ਵੀਰੋ? ਭਗਵੰਤ ਹਮੇਸ਼ਾ ਹੀ ਕਹਿ ਕੇ, ਇਹ ਤਾਂ ਜੀ ਟਾਇਰਾਂ ਵਾਲੇ ਜੀ, ਪੈਂਚਰਾਂ ਵਾਲੇ, ਇਹ ਤਾਂ ਜੀ ਸਾਦੇ ਜਿਹੇ ਬੱਚੇ। ਕੋਈ ਸਾਦਾ ਨਹੀਂਗਾ। ਔਰ ਜਿਹੜੇ ਕਿਤੇ ਮਾੜੇ ਮੋਟੇ ਪਹਿਲਾਂ ਆਏ ਬਣ ਕੇ ਆਮ, ਉਹਨਾਂ ਨੇ ਉਹ ਲੁੱਟ ਮਚਾਈ ਪਿਛਲੇ 3.5 ਸਾਲ ਵਿੱਚ ਪੰਜਾਬ ਦੀ। ਦਰਜਾ ਬਦਰਜਾ ਜਿੱਥੇ ਦਾਅ ਲੱਗਦਾ ਸੀਗਾ, ਪ੍ਰਾਪਰਟੀਆਂ ਤੇ ਕਬਜ਼ੇ, ਮਾਣੂਕੇ ਜਗਰਾਉਂ ਦੀ, ਆ ਕਟਾਰੂ ਚੱਕ ਨੇ ਬੱਚੇ ਨਹੀਂ ਛੱਡੇ, ਉਹਨਾਂ ਤੇ ਹਮਲਾ, ਜਿਹਦਾ ਜਿੱਥੇ ਦਾਅ ਲੱਗਿਆ, 2-2, 4-4 ਲੱਖ।